ਇਹ ਨਕਲੀ ਪੁਲਿਸ, ਨਕਲੀ ਪਾਇਲਟ ਗੱਡੀ, ਨਕਲੀ ਵੀਆਈਪੀ, ਇਹ ਕੌਣ ਸੀ ਤੇ ਕੀ ਧੰਦਾ ਕਰਦੇ? ਮੈਂ ਕਿਹਾ ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਇਸ ਪਾਇਲਟ ਕਿਹਨੂੰ ਕਰ ਰਹੇ ਹੋ, ਕੌਣ ਆ ਬੰਦਾ? ਕਹਿੰਦਾ ਤੇਰਾ ਕੋਈ ਮਤਲਬ ਨਹੀਂ, ਤੂੰ ਵੀਡੀਓ ਕਿਉਂ ਬਣਾ ਰਿਹਾ ਮੇਰਾ? ਜੀ ਉਹਨੇ ਫੋਨ ਖੋਹਣ ਦੀ ਕੋਸ਼ਿਸ਼ ਕੀਤੀ। ਉਹ ਜੀ ਇਹਨਾਂ ਨੇ ਜਦੋਂ ਪਤਾ ਲੱਗਿਆ ਵੀ ਇਹ ਤਾਂ ਕੰਮ ਟੇਢਾ ਹੋ ਗਿਆ, ਇਹਨਾਂ ਨੇ ਜੀ ਉੱਥੋਂ ਗੱਡੀਆਂ ਭਜਾ ਲਈਆਂ। ਗੱਡੀਆਂ ਫਿਰ ਐ ਇੰਨੀਆਂ ਕੁ ਭਜਾਈਆਂ, ਤੁਸੀਂ ਗੱਲ ਹੀ ਛੱਡ ਦਿਓ। ਹੁਣ ਤੁਸੀਂ ਮੁਹਾਲੀ ਤੋਂ ਪੰਜ ਟੋਲ ਪਲਾਜ਼ੇ ਕ੍ਰਾਸ ਕਰਤੇ, ਬੇਤਹਾ ਪੁਲਿਸ ਦੇ ਨਾਕੇ ਕ੍ਰਾਸ ਕਰ ਲਏ ਤੇ ਕਿਸੇ ਨੇ ਰੋਕਿਆ ਨਹੀਂ। ਹੁਣ ਇਹ ਜਾਲੀ ਪਾਇਲਟ, ਪਹਿਲੀ ਗੱਲ ਪਾਇਲਟ ਅਲਾਊਡ ਨਹੀਂ, ਪਿੱਛੇ ਪਾਇਲਟ ਲਿਖਿਆ ਹੋਇਆ। ਇੱਥੇ ਤਾਂ ਹੈਰਾਨੀ ਦੀ ਗੱਲ ਹੈ ਕਿ ਜੈਮਰ ਜਿਹੜੇ ਹੁੰਦੇ ਨਾ, ਜੈਮਰ ਪਿੱਛੇ ਉਵੇਂ ਪਾਈਪਾਂ ਲਾ ਕੇ ਨਕਲੀ ਜੈਮਰ ਤੱਕ ਬਣਾਏ ਹੋਏ ਨੇ ਲੋਕਾਂ ਨੇ ਆਪਣੀਆਂ ਪਰਸਨਲ ਸਿਕਿਉਰਟੀਆਂ ਰੱਖ ਕੇ। ਜਿਹੜਾ ਪੱਚੀ ਤੀਹ ਲੱਖ ਦਾ ਪਿਸਤੌਲ ਬਾਹਰਲਾ ਲਿਆਉਂਦਾ ਨਾ ਛੋਟੇ ਵੀਰ, ਉਹ ਕੋਈ ਮੋਟਰਸਾਈਕਲ ਤੇ ਨਹੀਂ ਲੈ ਕੇ ਜਾਂਦਾ, ਉਹ ਫਿਰ ਇਹੋ ਜਿਹੀਆਂ ਗੱਡੀਆਂ ਤੇ ਹੀ ਲੈ ਕੇ ਜਾਂਦਾ। ਹੁਣ ਜੇ ਐਂ ਗੱਡੀਆਂ ਲੰਘਣ ਲੱਗ ਪਈਆਂ, ਮਾੜੀਆਂ ਗੱਡੀਆਂ 'ਚ ਡਕੈਤੀਆਂ ਨਹੀਂ ਹੁੰਦੀਆਂ, ਮਾੜੀਆਂ ਗੱਡੀਆਂ 'ਚ ਸਮਗਲਿੰਗ ਨਹੀਂ ਹੁੰਦੀ। ਤੇ ਜੇ ਇਹ ਗੱਡੀ ਪੰਜਾਬ ਦੀ ਰਾਜਧਾਨੀ ਤੋਂ ਚੱਲ ਕੇ ਤੇ ਬਠਿੰਡੇ ਪਹੁੰਚ ਕੇ ਤੇ ਅੱਗੇ ਕਿੱਥੇ ਗਈ ਤੇ ਪੁਲਿਸ ਨੇ ਕਿਸੇ ਨੂੰ ਰੋਕਿਆ ਨਹੀਂ। ਤੇ ਉਹਨਾਂ ਨੇ ਮੈਨੂੰ ਇੰਟਰਸੈਪਟ ਕਰ ਲਿਆ, ਮੇਰੇ ਅੱਗੇ ਰਸਤਾ ਬਲੌਕ ਕਰਕੇ ਗੱਡੀ ਰੋਕ ਲਈ। ਗੱਡੀ ਰੋਕ ਕੇ ਜੀ ਪੰਜ ਚਾਰ ਮੁੰਡੇ ਇੱਧਰੋਂ, ਦੋ ਚਾਰ ਪਿੱਛੋਂ ਆ ਕੇ ਗੱਡੀ ਐਂ ਘੇਰ ਲਈ ਜਿਵੇਂ ਮੈਂ ਅੱਤਵਾਦੀ ਹੁੰਨਾ। ਪੁਲਿਸ ਦੀਆਂ ਵਾਂਗੂ ਵਰਦੀਆਂ ਪਾਈਆਂ ਵੀਆਂ, ਹੱਥ 'ਚ ਵਾਇਰਲੈਸ। ਪੁਰਾਣਾ ਇਤਿਹਾਸ ਵੀ ਕੱਢ ਲਓ, ਫੀਮ ਜਿਹੜੀ ਆਈ ਆ ਮੱਧ ਪ੍ਰਦੇਸ਼ ਤੋਂ ਲਾਲ ਬੱਤੀ ਵਾਲੀਆਂ ਗੱਡੀਆਂ 'ਚ ਹੀ ਆਈ ਆ, ਠੀਕ ਹੈ। ਐਂਬੂਲੈਂਸਾਂ ਦੇ ਵਿੱਚ ਨਸ਼ਾ ਹੀ ਆਇਆ, ਜਾਂ ਹਰਿਆਣੇ ਤੋਂ ਸ਼ਰਾਬ ਆਉਂਦੀ ਹੈ, ਇਹ ਨਹੀਂ ਦੇਖਦਾ ਕੋਈ ਵੀ ਆ ਦਸ ਵਾਰੀ ਐਂਬੂਲੈਂਸ ਇੱਧਰ ਕਿੱਧਰ ਲੰਘ ਗਈ। ਨੂੰ ਵਾਇਰਲੈਸ ਦੀਆਂ ਵਾਕੀਆਂ ਟਾਕੀਆਂ, ਇਹਦਾ ਲਾਇਸੈਂਸ ਹੈ, ਪੁਲਿਸ ਇਹਦੀ ਇਨਵੈਸਟੀਗੇਸ਼ਨ ਕਰੇ ਵੀ ਇਹਨਾਂ ਕੋਲੇ ਅੱਠ ਦਸ ਵਾਇਰਲੈਸ ਕਿੱਥੋਂ ਆਏ, ਕਿਵੇਂ ਆ ਗਏ। ਸਵਾਲ ਦਾ ਜਵਾਬ ਹੈ, ਕਿੱਥੋਂ ਨੀਲੀ ਲਾਲ ਬੱਤੀ ਲੱਗੀ, ਕਿੱਥੋਂ ਹੂਟਰ ਲੱਗਿਆ। ਕਹਿਣ ਤੋਂ ਭਾਵ ਜੀ, ਜੇ ਬਾਈ ਜੀ ਤੁਸੀਂ ਨਾਕੇ ਲੰਘਿਆ, ਹੂਟਰ ਤੁਸੀਂ ਮੁਹਾਲੀ ਤੋਂ ਲੈ ਕੇ ਬਠਿੰਡੇ ਤੱਕ ਮਾਰਦੇ ਹੋਣੇ ਆ, ਲੋਕਾਂ ਨੂੰ ਹਟ ਜਾ ਪਿੱਛੇ ਹਟ ਜਾ ਪਿੱਛੇ ਕਰਦੇ ਹੋਣੇ, ਤੇ ਪੁਲਿਸ ਕਿੱਥੇ ਸੁੱਤੀ ਪਈ?
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ਼। ਪੰਜਾਬ ਦੇ ਵਿੱਚ ਨਕਲੀ ਪੁਲਿਸ ਘੁੰਮ ਰਹੀ ਹੈ, ਨਕਲੀ ਪਾਇਲਟ ਗੱਡੀਆਂ ਘੁੰਮ ਰਹੀਆਂ ਨੇ, ਪਰ ਅਸਲੀ ਪੁਲਿਸ ਨੂੰ ਉਹਦੀ ਖਬਰ ਨਹੀਂ ਹੈ। ਅਨੇਕਾਂ ਜਿਹੜੇ ਨਾਕੇ ਲੰਘ ਕੇ ਜਿਵੇਂ ਉਹ ਗੱਡੀ ਕਿਵੇਂ ਅੱਗੇ ਆਉਂਦੀ ਹੈ, ਸਾਰੀ ਵੀਡੀਓ ਤੁਸੀਂ ਦੇਖੀ ਹੋਊਗੀ ਸੋਸ਼ਲ ਮੀਡੀਆ ਉੱਤੇ। ਜਿਨ੍ਹਾਂ ਨੇ ਉਹ ਬਣਾਈ ਹੈ, ਸਵਰਨ ਸਿੰਘ ਦਾਨੇਵਾਲੀਆ ਸੀਨੀਅਰ ਪੱਤਰਕਾਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਪੂਰਾ ਮਾਮਲਾ ਕੀ ਆ ਤੇ ਜਿਹੜੀ ਵੀਡੀਓ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਕਿ ਉਹਦੇ ਪਿੱਛੇ ਮਕਸਦ ਕੀ ਹੈ, ਕਿਉਂ ਨਕਲੀ ਪੁਲਿਸ ਵਾਲੇ ਨਕਲੀ ਗੱਡੀਆਂ ਘੁੰਮ ਰਹੀਆਂ ਨੇ, ਉਹਦਾ ਕਾਰਨ ਕੀ ਹੈ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਿਮਤਾਜ।
ਠੀਕ ਠਾਕ ਹੋ?
ਬਹੁਤ ਵਧੀਆ ਜੀ।
ਤੇ ਜਿਹੜਾ ਮਾਮਲਾ ਤੁਸੀਂ ਵੀਡੀਓ ਪਾਈ ਹੈ, ਉਹ ਕੀ ਮਾਮਲਾ, ਕਿ ਤੁਸੀਂ ਗੱਡੀ ਵਿੱਚ ਆ ਰਹੇ ਸੀ, ਕੀ ਤੁਹਾਨੂੰ ਪਤਾ ਲੱਗਿਆ?
ਅੱਛਾ ਹਿਮਤਾਜ, ਪਤਾ ਕੀ ਚੀਜ਼ ਹੈ, ਇਹ ਅੱਜ ਦੀ ਗੱਲ ਨਹੀਂ ਹੈ। ਤੁਸੀਂ ਵੀ ਦੇਖਿਆ ਕਿ ਲੰਮੇ ਸਮੇਂ ਤੋਂ ਹਾਈਵੇਜ਼ ਦੇ ਉੱਤੇ ਪਹਿਲਾਂ ਵੀ ਨਕਲੀ ਪੁਲਿਸ ਵਾਲੇ ਚੋਰੀਆਂ ਡਕੈਤੀਆਂ ਕਰਦੇ ਰਹੇ ਨੇ। ਇਹ ਮਾਮਲਾ ਕੀ ਹੁੰਦਾ ਕਿ ਮੈਂ ਕੱਲ੍ਹ ਚੰਡੀਗੜ੍ਹੋਂ ਕਵਰੇਜ ਕਰਕੇ ਆ ਰਿਹਾ ਸੀਗਾ, ਤੁਹਾਨੂੰ ਪਤਾ ਸਾਰੇ ਪੰਜਾਬ 'ਚ ਵਾਪਸ ਆ ਰਹੇ, ਭਵਾਨੀਗੜ੍ਹ ਫਲਾਈਓਵਰ ਦੇ ਉੱਤੇ ਲੰਮਾ ਜਾਮ ਲੱਗਿਆ ਸੀ। ਇਸ ਤੋਂ ਪਹਿਲਾਂ ਵੀ ਤੁਹਾਨੂੰ ਮੈਂ ਕਹਾਂ ਕਿ ਚਲੋ ਰਾਜਪੁਰੇ ਦਾ ਕੇਸ ਸੀਗਾ, ਉੱਥੇ ਵੀ ਇੱਕ ਕੋਈ ਜਿਹੜਾ ਆਪਾਂ ਕਹਿੰਦੇ ਪੋਲੀਟੀਕਲ ਬੰਦਾ ਸੀ, ਪੰਜਾਬ ਪਾਵਰ ਕਾਰਪੋਰੇਸ਼ਨ ਦੇ ਵਿੱਚ ਉਹ ਉਹਨਾਂ ਨੂੰ ਨੋਮੀਨੇਟ ਕੀਤਾ ਹੋਇਆ ਸੀ, ਉਹਨਾਂ ਦੀ ਵੀ ਜਿਹੜੀ ਪਾਇਲਟ ਗੱਡੀ ਸੀਗੀ ਉਹ ਬਿਨਾਂ ਗੱਲ ਤੋਂ ਹੂਟਰ ਮਾਰ ਰਹੀ ਸੀ, ਇਰੀਟੇਟ ਕਰ ਰਹੀ ਸੀ ਭੀੜ ਦੇ ਵਿੱਚ।
ਜੀ ਜੀ,
ਜੇ ਦੋ ਕਿਲੋਮੀਟਰ ਦਾ, ਡੇਢ ਕਿਲੋਮੀਟਰ ਦਾ ਲੰਮਾ ਜਾਮ ਹੈ, ਤੁਸੀਂ ਅੰਡਰਸਟੂਡ ਹੋ ਵੀ ਕਿਵੇਂ ਬੰਦਾ ਲੰਘ ਜੂਗਾ, ਜਾਂ ਤਾਂ ਫਿਰ ਗੱਡੀਆਂ ਦੇ ਉੱਤੇ ਹੈਲੀਕਾਪਟਰ ਬਣਾਓ, ਪੱਖੇ ਪੁੱਖੇ ਲਾਓ ਤੇ ਲੰਘ ਜਾਓ।
ਬਿਲਕੁਲ
ਇਹ ਕੀ ਹੋਇਆ ਕਿ ਜਦੋਂ ਅਸੀਂ ਭਵਾਨੀਗੜ੍ਹ ਫਲਾਈਓਵਰ ਤੇ ਪਹੁੰਚੇ ਤਾਂ ਅੱਗੇ ਤੁਹਾਨੂੰ ਪਤਾ ਸੱਜੇ ਹੱਥ ਕਿਸਾਨਾਂ ਦਾ ਜਾਮ ਸੀਗਾ, ਖੱਬੇ ਹੱਥ ਸਿੰਗਲ ਰੋਡ ਸੀਗੀ।
ਜੀ,
ਇਹ ਪਿੱਛੇ ਇੱਕ ਗੱਡੀ ਬੇਤਹਾਸ਼ਾ ਹੂਟਰ ਮਾਰ ਰਹੀ ਸੀ। ਫਸਟ ਆਫ ਆਲ ਤਾਂ ਇਹ ਹੈ ਕਿ ਹਾਈ ਕੋਰਟ ਵੱਲੋਂ ਪਾਇਲਟ ਗੱਡੀਆਂ ਜਿਹੜੀਆਂ ਉਹ ਬੈਨ ਨੇ, ਅੰਟਿਲ ਅਨਲੈਸ ਕੋਈ ਹਾਈਲੀ ਪ੍ਰੋਟੈਕਟ ਹੀ ਨਾ ਹੋਵੇ।
ਜੀ
ਪਹਿਲੀ ਗੱਲ ਤਾਂ ਇਹ ਆ ਗਈ।
ਜੀ,
ਚਲੋ ਮੈਂ ਉਹਨੂੰ ਬਾਹਰ ਹੱਥ ਕੱਢ ਕੇ ਕਿਹਾ ਵੀ ਯਾਰ ਖੜ੍ਹ ਜਾ, ਲੰਮਾ ਜਾਮ ਆ, ਰਾਹ ਮਿਲੂਗਾ ਤੈਨੂੰ, ਰਾਹ ਦੇ ਦਿਆਂਗੇ। ਇਹ ਮੈਂ ਇਸ਼ਾਰਾ ਕੀਤਾ।
ਬਿਲਕੁਲ
ਜਦੋਂ ਅਸੀਂ ਬੱਸ ਸਟੈਂਡ ਕੋਲੇ ਪਹੁੰਚਦੇ ਹਾਂ ਨਾ ਤੇ ਉੱਥੇ ਥੋੜ੍ਹੀ ਜਗ੍ਹਾ ਖੁੱਲ੍ਹੀ ਤੇ ਉਹ ਬੰਦੇ ਨੇ ਮਾਰਿਆ ਮੈਨੂੰ ਕੱਟ।
ਠੀਕ ਹੈ।
ਜਦੋਂ ਕੱਟ ਮਾਰਿਆ ਤੇ ਮੇਰੀ ਕੁਦਰਤੀ ਤੌਰ ਤੇ ਨਿਗਾਹ ਗਈ, ਮੈਂ ਕਿਹਾ ਯਾਰ ਇਹ ਤਾਂ ਗੱਡੀ ਪੁਲਿਸ ਦੀ ਨਹੀਂ ਲੱਗਦੀ, ਕਿਉਂਕਿ ਆਫਟਰ ਆਲ ਮੈਂ ਵੀ ਕ੍ਰਾਈਮ ਰਿਪੋਰਟਿੰਗ ਕਰਦੇ ਨੂੰ ਜਾਂ ਦਿੱਲੀ ਵੀ ਕੀਤੀ ਹੈ, ਪੰਜਾਬ 'ਚ ਵੀ ਕੀਤੀ ਹੈ, ਇਨਵੈਸਟੀਗੇਸ਼ਨ ਨਿਊਜ਼ ਬੜੀਆਂ ਕਰ ਲਈਆਂ ਨੇ, ਤੇ ਆਪਾਂ ਬੰਦਾ ਵੇਖ ਕੇ ਪਛਾਣ ਜਾਂਦੇ ਹਾਂ ਵੀ ਇਹ ਗੱਡੀ ਕਿਵੇਂ ਹੈ।
ਹੂੰ ਜੀ, ਬਿਲਕੁਲ
ਤੇ ਇਹ ਇੱਕ ਨਾ ਬੜਾ ਤਕੜਾ ਟ੍ਰੈਂਡ ਹੈ। ਤੁਹਾਨੂੰ ਯਾਦ ਹੋਏਗਾ ਕਿ ਕੈਪਟਨ ਸਰਕਾਰ ਵੇਲੇ ਜਦੋਂ ਸਕਾਰਪੀਓ ਗੱਡੀਆਂ ਦਿੱਤੀਆਂ ਸੀ ਨਾ ਕਾਲੀਆਂ ਡਾਲੇ ਵਾਲੀਆਂ, ਉਦੋਂ ਵੀ ਕਈ ਲੋਕਾਂ ਨੇ ਪੁਲਿਸ ਦੇ ਲੁੱਕ ਲਾਈਕ ਗੱਡੀਆਂ ਬਣਾਈਆਂ ਸੀ।
ਜੀ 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 ਹੂੰ
ਫਿਰ ਤੁਹਾਨੂੰ ਮੈਂ ਦੱਸ ਦਿੰਦਾ, ਕਈ ਬੰਦਿਆਂ ਨੇ ਸਿਕਿਉਰਿਟੀ ਉਵੇਂ ਸਫਾਰੀ ਪਾ ਕੇ, ਜਿਵੇਂ ਸੀ ਐਮ ਸਿਕਿਉਰਿਟੀ ਹੁੰਦੀ ਆ ਉਵੇਂ ਸਫਾਰੀ ਪਾ ਲਏ।
ਜੀ
ਲੰਮੇ ਲੰਜੇ ਮੁੰਡੇ ਅੱਜ ਕੱਲ੍ਹ ਜਿੰਮ ਜੁੰਮ ਚੰਗਾ ਕਰਦੇ ਆ, ਡੌਲੇ ਵਾਲੇ ਵੀ ਰੱਖ ਲਏ, ਉੱਥੇ ਤਾਂ ਜਮਾਂ ਹੀ ਸ਼ੱਕ ਹੋ ਜਾਂਦਾ ਵੀ ਪੁਲਿਸ ਤਾਂ ਡੌਲੇ ਬਣਾਉਂਦੀ ਨਹੀਂ, ਪਰ ਸਲੇ ਮੁੰਡੇ ਸਮਾਰਟ ਮੁੰਡੇ ਦਸ ਪੰਦਰਾਂ ਹਜ਼ਾਰ ਤੇ ਵਿਚਾਰੇ ਨੌਕਰੀ ਚਾਹੀਦੀ ਹੈ, ਰੱਖ ਲੈਂਦੇ ਆ।
ਹੂੰ ਜੀ
ਫਿਰ ਉਹਨਾਂ ਨੂੰ ਥਾਪੀ ਦੇ ਦਿੰਦੇ ਵੀ ਆਪਣੀ ਤਾਂ ਉੱਤੇ ਜਿਹਦੇ ਮਰਜ਼ੀ ਛਾਂਗ ਦਿਓ। ਇਹ ਨਾ ਬੰਦਾ ਜਦੋਂ ਇੰਨੇ ਕੁ ਧੱਕੇ ਨਾਲ ਜਿਵੇਂ ਇਹਨੇ ਮੈਨੂੰ ਓਵਰਟੇਕ ਕੀਤਾ, ਚਲੋ ਮੈਂ ਬਚ ਗਿਆ ਬਚ ਗਿਆ।
ਜੀ,
ਫਿਰ ਮੈਂ ਨਾਲ ਮੈਂ ਨਾਲ ਦੀ ਨਾਲ ਸੱਜਣ ਮਿੱਤਰ ਬੈਠੇ ਸੀ, ਮੈਂ ਕਿਹਾ ਯਾਰ ਵੀਡੀਓ ਔਨ ਕਰ। ਅਸੀਂ ਵੀਡੀਓ ਔਨ ਕਰ ਲਈ ਤੇ ਮੈਂ ਪਿੱਛੇ ਗੱਡੀ ਜਾ ਰਹੀ ਸੀ ਇੱਕ, ਆਪਾਂ ਉਹਨੂੰ ਕੁਐਸਚਨ ਨਹੀਂ ਕਰ ਸਕਦੇ ਕਿਉਂਕਿ ਉਹ ਫਾਲੋ ਕਰ ਰਹੀ ਸੀ।
ਬਿਲਕੁਲ
ਮੈਂ ਤਾਂ ਉਸ ਨੂੰ ਕੁਐਸਚਨ ਕਰ ਸਕਦਾ ਜਿਹੜਾ ਹੂਟਰ ਮਾਰ ਰਿਹਾ, ਨੀਲੀ ਬੱਤੀ ਜਗਾਈ ਹੋਈ ਆ, ਇੱਕ ਸੌ ਪੈਂਤੀ ਚਾਲੀ ਦੀ ਸਪੀਡ ਤੇ ਜਾ ਰਿਹਾ, ਤੇ ਮੈਂ ਵੀ ਕਾਨੂੰਨ ਤੋੜਦੇ ਹੋਏ ਗੱਡੀ ਨੂੰ ਫੜਿਆ।
ਹੂੰ ਠੀਕ ਹੈ।
ਜਦੋਂ ਅਸੀਂ ਭਵਾਨੀਗੜ੍ਹ ਦਾ ਜਿਹੜਾ ਸੁਨਾਮ ਵਾਲਾ ਜਾਂ ਉੱਥੇ ਸਮਾਣੇ ਵਾਲਾ ਤੇ ਮਾਨਸਾ ਵਾਲਾ ਆਪਣਾ ਫਲਾਈਓਵਰ ਆਉਂਦਾ, ਉੱਥੋਂ ਜਾ ਕੇ ਫਿਰ ਮੈਂ ਗੱਡੀ ਇਹਨੇ ਪੂਰੀ ਸਪੀਡ ਤੇ ਲੈ ਲਈ ਤੇ ਮੈਂ ਗੱਡੀ ਨੇੜੇ ਲਾ ਲਈ। ਨੇੜੇ ਲਾ ਲਈ ਤੇ ਮੈਨੂੰ ਨੰਬਰ ਪਤਾ ਲੱਗ ਗਿਆ। ਪਿਛਲੀ ਗੱਡੀ ਦੇ ਵਿੱਚੋਂ ਉਸ ਟਾਈਮ ਦੇ ਵਿੱਚ ਜਿਹੜੀ ਮੈਂ ਅੱਗੇ ਗੱਲ ਜਾ ਕੇ ਸਮਝਦੇ, ਪਿੱਛੋਂ ਕਿਸੇ ਨੇ ਕਹਿਤਾ ਵਾਇਰਲੈਸ ਦੇ ਉੱਤੇ ਵੀ ਇਹ ਗੱਡੀ ਤੁਹਾਡੀ ਵੀਡੀਓ ਬਣਾ ਰਹੀ ਹੈ।
ਠੀਕ ਹੈ।
ਮੈਨੂੰ ਜਦੋਂ ਤੁਸੀਂ ਦੇਖਦੇ ਹੋ ਜਿਹੜਾ ਭਾਰਤਮਾਲਾ ਵਾਲਾ ਫਲਾਈਓਵਰ ਆਉਂਦਾ, ਉੱਥੇ ਉਹਨਾਂ ਨੇ ਮੈਨੂੰ ਇੰਟਰਸੈਪਟ ਕਰ ਲਿਆ, ਮੇਰੇ ਅੱਗੇ ਰਸਤਾ ਬਲੌਕ ਕਰਕੇ ਗੱਡੀ ਰੋਕ ਲਈ।
ਜੀ।
ਗੱਡੀ ਰੋਕ ਕੇ ਜੀ ਪੰਜ ਚਾਰ ਮੁੰਡੇ ਇੱਧਰੋਂ, ਦੋ ਚਾਰ ਪਿੱਛੋਂ ਆ ਕੇ ਗੱਡੀ ਐਂ ਘੇਰ ਲਈ ਜਿਵੇਂ ਮੈਂ ਅੱਤਵਾਦੀ ਹੁੰਦਾ। ਪੁਲਿਸ ਦੀਆਂ ਵਾਂਗੂ ਵਰਦੀਆਂ ਪਾਈਆਂ ਵੀਆਂ, ਹੱਥ 'ਚ ਵਾਇਰਲੈਸ, ਬਾਰੀਆਂ ਭੰਨੀਆਂ, ਸ਼ੀਸ਼ਾ ਲਾ। ਮੈਂ ਸ਼ੀਸ਼ਾ ਲਾ ਲਿਆ। ਮੈਂ ਕਿਹਾ ਤੁਸੀਂ ਵੀਡੀਓ ਬਣਾ ਰਹੇ ਹੋ? ਮੈਂ ਕਿਹਾ ਬਿਲਕੁਲ ਬਣਾ ਰਹੇ ਹਾਂ। ਮੈਂ ਕਿਹਾ ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਇਸ ਪਾਇਲਟ ਕਿਹਨੂੰ ਕਰ ਰਹੇ ਹੋ?
ਕੌਣ ਆ ਬੰਦਾ? ਕਹਿੰਦਾ ਤੇਰਾ ਕੋਈ ਮਤਲਬ ਨਹੀਂ, ਤੂੰ ਵੀਡੀਓ ਕਿਉਂ ਬਣਾ ਰਿਹਾ ਮੇਰਾ? ਜੀ ਉਹਨੇ ਫੋਨ ਖੋਹਣ ਦੀ ਕੋਸ਼ਿਸ਼ ਕੀਤੀ, ਉਹ ਹੱਥ ਜੋ ਮਾਰਿਆ ਤੇ ਗੱਡੀ ਦੇ ਵਿੱਚ ਹੀ ਫੋਨ ਡਿੱਗ ਪਿਆ। ਇਹਦਾ mean time right hand side ਤੋਂ ਬੰਦਾ ਆ ਗਿਆ ਪਿਛਲੀ ਗੱਡੀ ਚੋਂ, ਉਹਨੇ ਬਾਰੀ ਭੰਨਣ ਲੱਗ ਪਿਆ, ਤੂੰ ਕੌਣ ਆ ਫਲਾਨਾ, ਗੱਡੀ ਤਲਾਸ਼ੀ ਦੇ ਗੱਡੀ ਦੀ, ਤੁਸੀਂ ਦਾਰੂ ਪੀਤੀ ਹੋਈ ਆ, ਫਲਾਨਾ ਪੀਤਾ ਹੋਇਆ, ਇਹ ਕੀਤਾ, ਮਤਲਬ ਫੁੱਲ ਬੌਸਗਿਰੀ। ਮੈਂ ਕਿਹਾ ਯਾਰ ਤੂੰ ਐਂ ਕਰ, ਗੱਡੀ ਪਾਸੇ ਲਾ, ਮੈਂ ਵੀ ਜਾਣਦਾ ਇੰਨੇ ਸਾਲ ਹੋ ਗਏ ਮੈਨੂੰ ਵੀ ਪੱਤਰਕਾਰਤਾ ਕਰਦੇ, ਅਸਲੀ ਪੁਲਿਸ ਆ।
ਮਤਲਬ ਕੋਸ਼ਿਸ਼ ਕਰ ਰਹੇ ਸੀਗੇ ਕਿ ਲੱਗੇ ਕਿ ਅਸਲੀ ਪੁਲਿਸ ਵਾਲੇ ਇਸ ਰੋਬ ਮਾਰ ਰਹੇ
ਮੈਂ ਜੀ ਗੱਡੀ ਜਦੋਂ ਪੁਲ ਦੇ ਥੱਲੇ ਲਾ ਕੇ ਕੱਚੇ ਲਾ ਲਈ, ਹੁਣ ਆਪਾਂ ਟ੍ਰੈਫਿਕ ਤਾਂ ਨਹੀਂ ਜਾਮ ਕਰਨਾ। ਇਹਦਾ ਮੀਨ ਟਾਈਮ ਜਾਣ ਪਛਾਣ ਗੁਰੂ ਮਹਾਰਾਜ ਦੀ ਵਾਧੂ ਆ, ਦੋ ਤਿੰਨ ਗੱਡੀਆਂ ਮੇਰੇ ਨਾਲ ਉੱਥੇ ਖੜ ਗਈਆਂ। ਉਹ ਜੀ ਇਹਨਾਂ ਨੇ ਜਦੋਂ ਪਤਾ ਲੱਗਿਆ ਵੀ ਇਹ ਤਾਂ ਕੰਮ ਟੇਢਾ ਹੋ ਗਿਆ, ਇਹਨਾਂ ਨੇ ਜੀ ਉੱਥੋਂ ਗੱਡੀਆਂ ਭਜਾ ਲਈਆਂ।
ਜੀ। ਠੀਕ ਹੈ,
ਗੱਡੀਆਂ ਫਿਰ ਐ ਇੰਨੀਆਂ ਕੁ ਭਜਾਈਆਂ, ਤੁਸੀਂ ਗੱਲ ਹੀ ਛੱਡ ਦਿਓ। ਹੁਣ ਫੇਰ ਜੀ ਇਹ ਬੰਦੇ ਆਉਂਦੇ ਆ ਅੱਠ ਵੱਜ ਕੇ ਤੇ ਕੋਈ ਸੰਤਾਲੀ ਅਠਤਾਲੀ ਮਿੰਟਾਂ ਤੇ ਇਹ ਭੁੱਚੋ ਵਾਲਾ ਟੋਲ ਪਲਾਜ਼ਾ ਕ੍ਰਾਸ ਕਰਦੇ ਆ, and toll plaza V I P lane ਚੋਂ ਕਰਦੇ, ਹੂਟਰ ਮਾਰਦੇ, ਉਹ ਵਿਚਾਰਾ ਭੱਜ ਕੇ ਬੈਰੀਕੇਡ ਪਾਸੇ ਕਰ ਦਿੰਦਾ।
ਠੀਕ ਹੈ ਜੀ। ਹੂੰ
ਜਿਵੇਂ ਵੀਆਈਪੀ ਹੈ ਤਾਂ ਮਤਲਬ ਤੁਸੀਂ ਟੋਲ ਦੀ ਵੀ ਚੋਰੀ ਕਰ ਲਈ।
ਬਿਲਕੁਲ।
ਆ ਕੇ ਇਹ ਮੈਕਡੀ ਤੇ ਖੜ ਜਾਂਦੇ ਆ। ਮੈਕਡੀ ਤੇ ਖੜ ਗਏ ਤੇ ਮੈਂ ਤਕਰੀਬਨ ਜੀ ਨੌ ਵੱਜ ਕੇ ਪੰਜ ਮਿੰਟਾਂ ਤੇ ਮੈਂ ਪਹੁੰਚ ਗਿਆ। ਜੋ ਮੈਂ ਮੈਕਡੀ ਦੇ ਡਰਾਈਵ ਥਰੂ ਦੀ ਉਹ ਨਿਕਲਿਆ ਤੇ ਨਾਲ ਹੀ ਗੱਡੀਆਂ ਖੜੀਆਂ ਨੇ, ਵੇਖਿਆ ਵੀ ਤਾਂ ਫੇਰ ਆ ਗਿਆ ਇਹ ਜੀ, ਉੱਥੋਂ ਫੇਰ ਭੱਜ ਗਏ।
ਠੀਕ ਹੈ,
ਭੱਜ ਗਏ ਤੇ ਮੈਂ ਮੁੰਡੇ ਨੂੰ ਪੁੱਛਿਆ, ਯਾਰ ਮੈਂ ਕਿਹਾ ਗੱਡੀਆਂ ਇੱਥੇ ਆਈਆਂ? ਕਹਿੰਦੇ ਹਾਂਜੀ। ਕਹਿੰਦੇ ਇਹਨਾਂ ਨੇ ਕੱਪੜੇ ਬਦਲੇ ਆ, ਨਾਲ ਇੱਕ ਲੇਡੀ ਸੀ, ਵੀ ਖਾਕੀ ਵਰਦੀਆਂ ਲਾਹ ਕੇ ਇਹਨਾਂ ਨੇ ਸਿਵਲ ਚ ਹੋ ਗਏ।
ਠੀਕ ਹੈ। ਵਰਦੀਆਂ ਪ੍ਰੋਪਰ ਪੁਲਿਸ ਵਾਲੀਆਂ ਸੀਗੀਆਂ।
ਪੁਲਿਸ ਵਾਲੀਆਂ ਜੀ ਬਿਲਕੁਲ ਉਵੇਂ ਵਾਇਰਲੈਸ ਸੈੱਟ, ਉਵੇਂ ਪਾਇਲਟ ਲਿਖਿਆ ਮਗਰ, ਉਵੇਂ ਹੀ ਹੂਟਰ, ਉਵੇਂ ਨੀਲੀ ਲਾਲ ਬੱਤੀ। ਕਹਿਣ ਤੋਂ ਭਾਵ ਜੀ ਜੇ ਬਾਈ ਜੀ ਤੁਸੀਂ ਨਾਕੇ ਲੰਘਿਆ ਇਹ ਹੂਟਰ ਤੁਸੀਂ ਮੁਹਾਲੀ ਤੋਂ ਲੈ ਕੇ ਬਠਿੰਡੇ ਤੱਕ ਮਾਰਦੇ ਹੋਣੇ ਆ, ਲੋਕਾਂ ਨੂੰ ਹਟ ਜਾ ਪਿੱਛੇ ਹਟ ਜਾ ਪਿੱਛੇ ਕਰਦੇ ਹੋਣੇ, ਤੇ ਪੁਲਿਸ ਕਿੱਥੇ ਸੁੱਤੀ ਪਈ ਸੀ?
ਹੂੰ
ਇਹ ਕਾਰਨ ਇਹਨਾਂ ਪਤਾ ਕੀ ਆ, ਤੁਹਾਨੂੰ ਇੱਕ ਚੀਜ਼ ਦੱਸਦਾ, ਇਹਦੇ ਵਿੱਚ ਨਲਾਇਕੀ ਆ ਵੱਡੇ ਅਫਸਰਾਂ ਦੀ, ਮੈਂ ਛੋਟੇ ਮੁਲਾਜ਼ਮਾਂ ਦੀ ਨਲਾਇਕੀ ਨਹੀਂ ਕਹਿੰਦਾ।
ਜੀ,
ਕਾਰਨ ਕੀ ਆ, ਇੱਕ ਵਾਰੀ ਇੱਕ ਸੱਜਣ ਮਿੱਤਰ, ਮੈਂ ਸੀਨੀਅਰ ਅਫਸਰ ਕੋਲੇ ਮੈਂ ਬੈਠਾ, ਉਹਦੇ ਕੋਲੇ ਫੋਨ ਆ ਜਾਂਦਾ ਵੀ ਮੇਰੀ ਗੱਡੀ ਨਾਕੇ ਤੇ ਰੋਕ ਲਈ ਤੁਹਾਡੇ ਮੁਲਾਜ਼ਮਾਂ ਨੇ, ਮੈਂ ਤੁਹਾਡਾ ਨਾਂ ਲਿਆ, ਇਹਨਾਂ ਨੇ ਮੈਨੂੰ ਛੱਡਿਆ ਨਹੀਂ। ਉਹ ਪਤਾ ਲੱਗ ਜਾਂਦਾ ਤੁਸੀਂ ਇੰਟਰ ਉਹਨੇ ਜੀ ਫਿਰ ਮੁਲਾਜ਼ਮਾਂ ਦੀ ਮਾਂ ਭੈਣ ਇੱਕ ਕੀਤੀ।
ਹੂੰ
ਮੈਨੂੰ ਆਖਿਆ, ਮੈਂ ਕਿਹਾ ਇੱਕ ਗੱਲ ਦੱਸ, ਤੂੰ ਸ਼ਾਬਾਸ਼ੀ ਕਿਉਂ ਨਹੀਂ ਦਿੱਤੀ ਆਪਦੇ ਮੁਲਾਜ਼ਮਾਂ ਨੂੰ? ਯਾਰ ਉਹਨੇ ਗੱਡੀ ਰੋਕੀ, ਉਹਨੇ ਕਿਹਾ ਕਾਕਾ ਕੋਈ ਗੱਲ ਨਹੀਂ, ਸ਼ਾਬਾਸ਼ ਤੁਹਾਡੇ, ਤੁਸੀਂ ਗੱਡੀ ਰੋਕੀ, ਚੈੱਕ ਕੀਤੀ, ਹੁਣ ਜਾਣ ਦਿਓ ਮੇਰੇ ਸੱਜਣ ਮਿੱਤਰ ਹੈਂ।
ਡਿਊਟੀ ਕੀਤੀ, ਚੰਗੀ ਡਿਊਟੀ ਕੀਤੀ ਹੈ, ਡਿਊਟੀ ਚੰਗੀ।
ਇਹ ਤਾਂ ਜੀ ਤੁਸੀਂ ਉਹਨੂੰ ਡੀਮੋਰਲਾਈਜ਼ ਕਰਤਾ।
ਹਾਂ ਹੂੰ
ਮੈਂ ਕਿਹਾ ਹੁਣ ਕਾਰਨ ਕੀ ਹੈ, ਪੰਜਾਬ ਦੇ ਵਿੱਚ ਨਾਕਿਆਂ ਦੇ ਉੱਤੇ ਤਾਂ ਦੇਖੋ ਜੀ ਤੁਹਾਡੀ ਮੇਰੀ ਵੱਡੀ ਗੱਡੀ ਤਾਂ ਰੋਕ ਲੈਣਗੇ, ਛੋਟੀਆਂ, ਵੱਡੀ ਗੱਡੀ ਜੀ ਤੇ ਨੀਲੀ ਲਾਲ ਬੱਤੀ ਲੱਗਦੀ ਆ, ਥਾਣੇਦਾਰ ਤੋਂ ਲੈ ਕੇ ਹੇਠਾਂ ਕਿਸੇ ਦੀ ਜ਼ਰੂਰਤ ਹੀ ਨਹੀਂ।
ਹੂੰ ਕੱਲ ਤਾਂ ਵੈਸੇ ਵੀ ਜਿਹੜੇ ਨਾਕੇ ਨੇ ਉਹ ਬਹੁਤ ਸਿਕਿਉਰਿਟੀ ਵਾਲੇ ਸੀ, ਕਿਉਂਕਿ ਕਿਸਾਨਾਂ ਦਾ ਪ੍ਰੋਗਰਾਮ ਸੀ ਜੀ।
ਮੈਂ ਉੱਥੇ ਹੀ ਆਉਣਾ, ਉੱਥੇ ਹੀ ਆਉਣਾ। ਹੁਣ ਤੁਸੀਂ ਮੁਹਾਲੀ ਤੋਂ ਪੰਜ ਟੋਲ ਪਲਾਜ਼ੇ ਕ੍ਰਾਸ ਕਰਤੇ, ਬੇਤਹਾ ਪੁਲਿਸ ਦੇ ਨਾਕੇ ਕ੍ਰਾਸ ਕਰ ਲਏ ਤੇ ਕਿਸੇ ਨੇ ਰੋਕਿਆ ਨਹੀਂ। ਹੁਣ ਇਹ ਜਾਲੀ ਪਾਇਲਟ, ਪਹਿਲੀ ਗੱਲ ਪਾਇਲਟ ਅਲਾਊਡ ਨਹੀਂ, ਪਿੱਛੇ ਪਾਇਲਟ ਲਿਖਿਆ ਹੋਇਆ। ਇੱਥੇ ਤਾਂ ਹੈਰਾਨੀ ਦੀ ਗੱਲ ਹੈ ਕਿ ਜੈਮਰ ਜਿਹੜੇ ਹੁੰਦੇ ਨਾ, ਜੈਮਰ ਪਿੱਛੇ ਉਵੇਂ ਪਾਈਪਾਂ ਲਾ ਕੇ ਨਕਲੀ ਜੈਮਰ ਤੱਕ ਬਣਾਏ ਹੋਏ ਨੇ ਲੋਕਾਂ ਨੇ, ਆਪਣੀਆਂ ਪਰਸਨਲ ਸਿਕਿਉਰਟੀਆਂ ਰੱਖ ਕੇ ਉਵੇਂ ਵਰਦੀਆਂ ਪਵਾ ਦਿੰਦੇ।
ਜੀ, ਠੀਕ ਹੈ
ਹੁਣ ਕੱਲ੍ਹ ਦੇਖੋ ਐਡਾ ਵੱਡਾ ਮਾਮਲਾ ਹੋ ਰਿਹਾ ਤੇ ਚੈਕਿੰਗ ਹੋ ਗਈ ਤੇ ਚਾਰ ਪਿਸਤੌਲ ਬਰਾਮਦ ਹੋ ਗਏ ਨਕਲੀ ਪੀਐਸਓ। ਉੱਤੋਂ ਫਿਰ ਦੱਸਦੇ ਅਸੀਂ ਪੀਐਸਓ ਆ, ਜੇ ਪੁਲਿਸ ਨਹੀਂ ਯੂਜ਼ ਕਰਦੀ ਪਰਸਨਲ ਸਿਕਿਉਰਿਟੀ ਅਫਸਰ, ਇਹ ਕਹਿੰਦੇ ਜੀ ਅਸੀਂ ਪੀਐਸਓ ਆ ਫਲਾਨੇ ਦੇ।
ਜੀ।
ਹੁਣ ਬੜੀ ਹੈਰਾਨੀ ਦੀ ਗੱਲ ਹੈ, ਕਿਉਂਕਿ ਫਿਰ ਇਹਨਾਂ ਕੋਲੇ ਬੁਲਟ ਪ੍ਰੂਫ ਜੈਕਟਸ ਆ ਗਈਆਂ। ਹੁਣ ਮੇਰਾ ਸਵਾਲ ਖੜਾ ਕੀ ਹੁੰਦਾ, ਤੁਸੀਂ ਇੱਕ ਪਾਸੇ ਨਸ਼ਿਆਂ ਦੇ, ਦੂਜੇ ਪਾਸੇ ਪੰਜਾਬ 'ਚ ਗੈਂਗਸਟਰ ਨੇ, ਤੀਜੇ ਪਾਸੇ ਡਕੈਤੀਆਂ ਹੁੰਦੀਆਂ ਨੇ। ਹੁਣ ਜੇ ਐਂ ਗੱਡੀਆਂ ਲੰਘਣ ਲੱਗ ਪਈਆਂ, ਮਾੜੀਆਂ ਗੱਡੀਆਂ 'ਚ ਡਕੈਤੀਆਂ ਨਹੀਂ ਹੁੰਦੀਆਂ, ਮਾੜੀਆਂ ਗੱਡੀਆਂ 'ਚ ਸਮਗਲਿੰਗ ਨਹੀਂ ਹੁੰਦੀ, ਤੇ ਜੇ ਇਹ ਗੱਡੀ ਪੰਜਾਬ ਦੀ ਰਾਜਧਾਨੀ ਤੋਂ ਚੱਲ ਕੇ ਤੇ ਬਠਿੰਡੇ ਪਹੁੰਚ ਕੇ ਤੇ ਅੱਗੇ ਕਿੱਥੇ ਗਈ ਤੇ ਪੁਲਿਸ ਨੇ ਕਿਸੇ ਨੂੰ ਰੋਕਿਆ ਨਹੀਂ, ਇਹ ਪੰਜਾਬ ਦੀ ਤੁਹਾਡੀ ਖੁਫੀਆ ਤੰਤਰ ਦੇ ਉੱਤੇ ਸਵਾਲ ਹੈ, ਪੰਜਾਬ ਦੀ ਪੁਲਿਸ ਦੇ ਉੱਤੇ ਸਵਾਲ ਹੈ, ਪੰਜਾਬ ਦੇ ਨਾਕਿਆਂ ਦੇ ਉੱਤੇ ਸਵਾਲ ਹੈ। ਹੁਣ ਇਹਦੇ ਦੱਸੋ ਕੀ ਕਹੋਗੇ?
ਮਤਲਬ ਉਹਦੀ ਆੜ ਦੇ ਵਿੱਚ ਤੁਹਾਨੂੰ ਲੱਗਦਾ ਕਿ ਕੋਈ ਵੱਡਾ ਗਲਤ ਕੰਮ, ਜਿਹੜਾ ਵੱਡਾ ਕ੍ਰਾਈਮ ਹੋ ਰਿਹਾ ਹੋਊਗਾ ਵਾਕਈ?
ਮੈਂ ਮੈਂ ਕਿਹਾ ਬਿਲਕੁਲ ਜੀ, ਜੇ ਉਹ ਮੈਨੂੰ ਰੋਕ ਸਕਦੇ ਆ, ਮੇਰੀ ਤਲਾਸ਼ੀ ਲੈ ਸਕਦੇ ਆ, ਇਹ ਤਾਂ ਮੈਂ ਕਹਤਾ ਮੈਂ ਤਾਂ ਪੱਤਰਕਾਰ ਹਾਂ, ਆਹ ਚੱਕ ਮੇਰਾ I card, ਉਹਨੇ ਮੇਰਾ I card ਵੀ ਖੋਹਣ ਦੀ ਕੋਸ਼ਿਸ਼ ਕੀਤੀ।
ਠੀਕ ਹੈ।
ਜੇ ਉਹ ਮੇਰਾ I card ਖੋਹ ਸਕਦੇ ਆ, ਮੇਰਾ ਫੋਨ ਖੋਹ ਸਕਦੇ ਆ, ਜਿਹਨੂੰ ਇਹ ਦੱਸਣ ਦੇ ਬਾਵਜੂਦ ਵੀ ਮੈਂ ਪੱਤਰਕਾਰ ਹਾਂ, ਚਲੋ ਅਸੀਂ ਤਾਂ ਦੋ ਬੰਦੇ ਗੱਡੀ 'ਚ ਬੈਠੇ ਸੀ, ਠੀਕ ਹੈ, ਤੇ ਜੇ ਤੁਸੀਂ ਇਕੱਲੇ ਹੁੰਦੇ ਤੁਹਾਡਾ ਕੀ, ਤੁਹਾਡੀ ਕੀ ਖਿੱਦੋ ਖਿਲਾਰਦੇ ਇਹ?
ਹੂੰ, ਬਿਲਕੁਲ।
ਇਹਨਾਂ ਨੂੰ ਕਿਹਨੇ ਅਧਿਕਾਰ ਦਿੱਤਾ ਮੇਰੀ ਗੱਡੀ ਇੰਟਰਸੈਪਟ ਕਰਨ ਦੀ? ਤੁਸੀਂ ਕਿਸੇ ਦਾ ਰਾਹ ਨਹੀਂ ਰੋਕ ਸਕਦੇ। ਮੈਂ ਚਾਹੁੰਦਾ ਕਿ ਡੀਜੀਪੀ ਸਾਹਿਬ ਇਹਦੇ ਉੱਤੇ ਸੂਮੋਟੋ ਲੈਣ ਤੇ ਇਹਦੇ ਉੱਤੇ ਕਾਰਵਾਈ ਕਰਨ ਕਿ ਪਹਿਲੀ ਗੱਲ ਇਹ ਨਕਲੀ ਪੁਲਿਸ, ਨਕਲੀ ਪਾਇਲਟ ਗੱਡੀ, ਨਕਲੀ ਵੀਆਈਪੀ, ਇਹ ਕੌਣ ਸੀ ਤੇ ਕੀ ਧੰਦਾ ਕਰਦੇ ਨੇ?
ਕੀ ਲੱਗਦਾ ਵੀ ਅਜਿਹੀਆਂ ਗੱਡੀਆਂ ਹੋਰ ਵੀ ਹੋਣਗੀਆਂ ਪੰਜਾਬ ਦੇ ਵਿੱਚ, ਕਿਉਂਕਿ ਤੁਹਾਨੂੰ ਤਾਂ ਪਤਾ ਲੱਗ ਗਿਆ।
ਬਿਲਕੁਲ ਹੈਗੀਆਂ ਜੀ, ਬਿਲਕੁਲ। ਉਹ ਮੈਂ ਤਾਂ ਕਹੀ ਜਾਂਦਾ, ਤੁਸੀਂ ਤੁਸੀਂ ਐਂ ਕਰੋ ਵੀ ਤੁਸੀਂ ਲਾਲ ਨੀਲੀਆਂ ਬੱਤੀਆਂ ਵਾਲੀਆਂ ਤਾਂ ਇੱਕ ਦਿਨ ਟੋਲ ਪਲਾਜ਼ੇ ਤੇ ਖੜ੍ਹ ਜਾਓ, ਪੰਜ ਮਿੰਟ ਖੜ੍ਹ ਜਾਓ, ਤੁਸੀਂ ਜਾਓਗੇ ਆਪਣੇ ਜੈਤੋ ਨੂੰ ਥੋੜ੍ਹਾ ਜਿਹਾ ਐਂ ਦੀ ਲੰਘ ਜਿਓ ਜੀਦੇ ਬੀਜ ਦੀ, ਲੈ ਪੰਜ ਮਿੰਟ ਹੀ ਖੜ੍ਹ ਜਿਓ, ਤੁਹਾਨੂੰ ਇੰਨੀਆਂ ਗੱਡੀਆਂ ਹੂਟਰ ਮਾਰਦੀਆਂ ਮਿਲਣਗੀਆਂ, ਗੱਲ ਹੀ ਛੱਡ ਦਿਓ।
ਹਾਂ ਜੀ। ਅੱਛਾ, ਲਾਲ ਨੀਲੀ ਬੱਤੀ ਤੇ ਵੀ ਸਵਾਲ ਹੈ ਇਹ, ਮਤਲਬ ਲੋਕ ਅੱਜ ਕੱਲ੍ਹ ਵੈਸੇ ਵੀ ਬਹੁਤ ਲਾਈ ਫਿਰਦੇ ਨੇ, ਲਾ ਸਕਦਾ ਕੋਈ ਵੀ?
ਨਹੀਂ ਲਾ ਸਕਦਾ ਨਾ। ਦੇਖੋ ਤੁਹਾਨੂੰ ਨੀ- ਲਾਲ ਬੱਤੀ ਹਾਈ ਕੋਰਟ ਨੇ ਬੈਨ ਕੀਤੀ, ਉਦੋਂ ਬਾਅਦ ਇਹਨਾਂ ਨੇ ਸਾਧਨ ਕੱਢ ਲਿਆ।
ਜੀ
ਬੱਤੀ ਦਾ ਸ਼ੌਂਕ ਸਾਡੇ ਨਾ ਖੂਨ ਚੋਂ ਨਹੀਂ ਜਾਂਦਾ, ਪੁਲਿਸ ਹੋਣ ਲੀਡਰ ਹੋਣ, ਵੀ ਬੱਤੀ ਨਾ ਲੱਗੇ ਤਾਂ ਸਾਨੂੰ ਬੰਦਾ ਹੀ ਨਹੀਂ ਸਮਝਦੇ। ਹੁਣ ਉਹ ਲਾਲ ਨੀਲੀ ਬੱਤੀ ਕੋਈ ਤਾਂ ਜੀ ਜਿਹੜੀਆਂ ਵੱਡੀਆਂ ਗੱਡੀਆਂ ਉਹਨਾਂ ਦੇ ਵਿਚਾਲੇ ਜੇ ਜਾਲੀ ਚ ਲਵਾ ਲੈਂਦੇ ਆ, ਕੋਈ ਸਿੱਧੇ ਤੌਰ ਦੇ ਉੱਤੇ ਵਿੰਡ ਸਕਰੀਨ ਦੇ ਵਿੱਚ ਲਾ ਲੈਂਦੇ ਆ, ਕੋਈ ਉੱਤੇ ਰੱਖ ਲੈਂਦਾ, ਇਹਨਾਂ ਨੂੰ ਪੁੱਛਦਾ ਹੀ ਕੋਈ ਨਹੀਂ।
ਜੀ,
ਹੁਣ ਇਹ ਗੱਡੀ ਜਿਹੜੀ ਹੈਗੀ ਆ, ਜਿਹਦੀ ਮੈਂ ਹੁਣ ਤੱਕ ਇਨਕੁਆਰੀ ਕਢਾਈ ਹੈ, ਇਹ ਗੱਡੀ ਇੱਕ ਬ੍ਰੌਡਬੈਂਡ ਕੰਪਨੀ ਦੀ ਹੈ ਮੁਹਾਲੀ ਦੀ।
ਠੀਕ ਹੈ।
ਐਂਡ ਮੈਨੂੰ ਉਹ ਵੀ ਕਈ ਕਹਿਣ ਲੱਗੇ ਪਏ, ਕਹਿੰਦੇ ਜੀ ਮੁਹਾਲੀ 'ਚ ਗਦਰ ਵੀ ਬਹੁਤ ਪਾਉਂਦੇ ਨੇ, ਹੂਟਰ ਛੱਡਦੇ ਆ।
ਹੂੰ
ਯਾਰ ਮੁਹਾਲੀ ਵਰਗੇ ਸ਼ਹਿਰ 'ਚ ਪ੍ਰਾਈਵੇਟ ਗੱਡੀਆਂ ਹੂਟਰ ਛੱਡਣ ਤੇ ਉੱਥੋਂ ਦਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਸੁੱਤਾ ਪਿਆ।
ਜਿਵੇਂ ਆਮ ਲੋਕਾਂ ਨੂੰ ਬਹੁਤ ਚੈਕਿੰਗ ਹੁੰਦੀ ਹੈ, ਮੰਨ ਲਓ ਕੋਈ ਕੋਈ ਮੋਟਰਸਾਈਕਲ ਤੇ ਜਾਂਦਾ ਉਹਦੇ ਚਲਾਨ ਵੀ ਹੋ ਜਾਂਦੇ ਆ, ਆਮ ਕੋਈ ਕਾਲੀ ਜਾਲੀ ਲਈ ਬੈਠਾ, ਕੋਈ ਵੈਸੇ ਧੁੱਪ ਤੋਂ, ਕੋਈ ਬਿਮਾਰੀ ਹੋਵੇ ਉਹਨੂੰ, ਉਹਦੇ ਬਹੁਤ ਚਲਾਨ ਕਰ ਦਿੰਦੇ ਆ, ਪਰ ਇਦਾਂ ਦੀਆਂ ਗੱਡੀਆਂ ਦੀ ਕਈ ਚੈਕਿੰਗ ਹੁੰਦੀ, ਤੁਹਾਨੂੰ ਲੱਗਦਾ ਕਿ ਚੈੱਕ ਹੋਈਆਂ ਕਦੇ ਅਜੇ ਤੱਕ?
ਹੂੰ ਜੇ ਚੈੱਕ ਹੋ ਜੇ ਚੈੱਕ ਹੋਈ ਹੁੰਦੀ ਤੇ ਬਠਿੰਡੇ ਪਹੁੰਚ ਜਾਂਦੀ।
ਹਾਂ ਬਿਲਕੁਲ।
ਮੈਨੂੰ ਇੱਕ ਹੁਣ ਆ ਤੁਸੀਂ ਵੀ ਯਾਰ ਸਿਆਣੀ ਗੱਲ ਕਰੋ, ਜੇ ਚੈੱਕ ਹੋਈ ਹੁੰਦੀ ਤੇ ਮੁਹਾਲੀ ਤੋਂ ਲੈ ਕੇ ਬਠਿੰਡੇ ਪਹੁੰਚ ਜਾਂਦੀ, ਇਹ ਗੱਡੀ ਥਾਣੇ ਦੇ ਵਿੱਚ ਬੰਦ ਹੁੰਦੀ।
ਹੂੰ
ਹੁਣ ਨੂੰ ਵੀ ਬੰਦ ਹੋਣੀ ਚਾਹੀਦੀ ਸੀ। ਸਵੇਰ ਦੀਆਂ ਮੈਂ ਅਪਡੇਟਸ ਪਾ ਰਿਹਾ, ਹਜੇ ਤੱਕ ਕੋਈ ਮੈਨੂੰ ਲੱਗਦਾ ਕਾਰਵਾਈ ਨਹੀਂ ਹੋਈ।
ਪੁਲਿਸ ਬੜੇ ਅੱਜ ਕੱਲ੍ਹ ਸਟੇਟਸ ਵੀ ਲਾਉਂਦੀ ਹੈ ਕਿ ਪਹਿਲਾਂ ਆਹ ਵੀਡੀਓ ਲਾ ਕੇ ਉਸ ਤੋਂ ਬਾਅਦ ਰੁਕੋ ਜਰਾ ਸਬਰ ਕਰੋ।
ਹੂੰ ਉਹ ਤਾਂ ਤੁਹਾਡੇ ਮੇਰੇ ਵਰਗਿਆਂ ਲਈ ਹੈ ਨਾ, ਉਹ ਤਾਂ ਸਟੇਟਸ ਤੁਹਾਡੇ ਮੇਰੇ ਵਰਗਿਆਂ ਲਈ ਹੈ, ਠੀਕ ਹੈ ਨਾ।
ਹਾਂ ਹੂੰ
ਚਲੋ ਚੰਗੀ ਗੱਲ ਹੈ, ਪਟਾਕੇ ਪਾਉਂਦਾ ਕੋਈ ਹੋਰ ਪਾਉਂਦਾ, ਜ਼ਰੂਰ ਕਰੋ ਅੰਦਰ।
ਹੂੰ
ਦੇਖੋ, ਪੁਲਿਸ ਦਾ ਕਾਨੂੰਨ ਦਾ ਡਰ ਹੋਣਾ ਚਾਹੀਦਾ। ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਆਏਂ ਨਹੀਂ ਵੀ ਸੜਕਾਂ ਤੇ ਜਿਵੇਂ ਆਹ ਵੀਡੀਓ ਦੇਖੋ, ਇੱਕ ਸੌ ਚਾਲੀ ਦੀ ਸਪੀਡ, ਤੁਸੀਂ ਕਿਸੇ ਨੂੰ ਹਟ ਜਾ ਪਾਸੇ ਹੋਏ, ਹਟ ਜਾ ਪਾਸੇ, ਤੁਸੀਂ ਅਗਲੇ ਦਾ ਜਿਉਣਾ ਦੁੱਭਰ ਕਰ ਦਿੰਦੇ ਹੋ ਰਾਹ ਲੈਣ ਦੇ ਲਈ। ਹੁਣ ਦੂਜੀ ਗੱਲ ਇਹ ਆ ਵੀ ਸੱਜੇ ਪਾਸੇ ਤਾਂ ਇੱਕ ਕਾਨੂੰਨ ਹੀ ਬਣ ਗਿਆ ਨਵਾਂ, ਪਤਾ ਨਹੀਂ ਲੋਕਾਂ ਨੇ ਬਣਾ ਲਿਆ ਵੀ ਜਿਹੜਾ ਸੱਜੇ ਪਾਸੇ ਜਾਂਦਾ ਉਹ ਕਹਿੰਦਾ ਮੈਂ ਤਾਂ ਰਾਹ ਹੀ ਨਹੀਂ ਦੇਣਾ ਕਿਸੇ ਨੂੰ। ਉਹ ਤਾਂ ਕਹਿੰਦਾ ਤੂੰ ਖੱਬੇ ਵਾਲੇ ਪਾਸੇ ਤੋਂ ਲੈ ਰਾਹ, ਠੀਕ ਹੈ। ਹੁਣ ਖੱਬੇ ਪਾਸੇ ਤੁਸੀਂ ਓਵਰਟੇਕ ਲੈਣ ਦਾ ਸੱਜੀ ਤੇ ਤੁਸੀਂ ਖੱਬੇ ਪਾਸੇ ਤੁਰੇ ਹੋ, ਉਹ ਤੁਹਾਨੂੰ ਇਹੋ ਜਿਹੇ ਨਹੀਂ ਜਿਉਣ ਦਿੰਦੇ। ਹੁਣ ਬੰਦਾ ਜਾਵੇ ਤਾਂ ਜਾਵੇ ਕਿੱਥੇ? ਆਮ ਜਿਹੜੀਆਂ ਬੱਸਾਂ ਵਾਲੇ ਆ, ਟਰੱਕਾਂ ਵਾਲੇ ਆ, ਇਹ ਤਾਂ ਤੁਹਾਨੂੰ ਸੱਜੇ ਹੱਥ ਜਾਂ ਕੋਈ ਗੱਲਾਂ ਮਾਰਦਾ ਜਾਂਦਾ ਉਹ ਵੀ ਸੱਜੇ ਹੱਥ ਹੈ, ਟਰੈਕਟਰ ਭੁੰਗਾਂ ਵਾਲੇ ਤੁਰੇ ਫਿਰਦੇ ਆ ਉਹ ਵੀ ਸੱਜੇ ਹੱਥ ਤੁਰੇ ਫਿਰਦੇ ਆ। ਸੋ ਕਹਿਣ ਤੋਂ ਭਾਵ ਵੀ ਪੰਜਾਬ ਦੇ ਵਿੱਚ ਹਾਈਵੇ ਦੇ ਉੱਤੇ ਕਿਸੇ ਤਰ੍ਹਾਂ ਦੀ ਸੈਂਸ ਆਫ ਸਿਕਿਉਰਿਟੀ ਕਮਿਊਟਰਸ ਲਈ, ਵਾਹੀਕਲ ਜਿਹੜੇ ਚਲਾਉਂਦੇ ਆ, ਸਿਆਣੇ ਬੰਦੇ ਜਿਹੜੇ ਚਲਾਉਂਦੇ ਆ, ਉਹਨਾਂ ਲਈ ਹੈ ਨਹੀਂ ਗੀ।
ਹੂੰ
ਸੋ ਆਹ ਚੀਜ਼ ਹੈ। ਐਂਡ ਇਹ ਚੀਜ਼ਾਂ ਜਿਹੜੀਆਂ ਮੈਂ ਅੱਜ ਵੀ ਤੁਹਾਡੇ ਜ਼ਰੀਏ ਪੰਜਾਬ ਦੀ ਪੁਲਿਸ ਦੇ ਡੀਜੀਪੀ ਸਾਹਿਬ ਨੂੰ ਗੁਜ਼ਾਰਿਸ਼ ਕਰਦਾ, ਐਸਐਸਪੀ ਨੂੰ ਗੁਜ਼ਾਰਿਸ਼ ਕਰਦਾ ਕਿ ਇਹ ਜਿਹੜੇ ਤੁਸੀਂ ਕਹਿੰਦੇ ਹੋ ਨਾ ਗੈਂਗਸਟਰ ਤੇ ਅਸਲੇ ਦੇ ਜਿਹੜੇ ਕੀ ਕਹਿੰਦੇ ਹੁੰਦੇ ਨੇ, ਜਿਹੜਾ ਪੱਚੀ ਤੀਹ ਲੱਖ ਦਾ ਪਿਸਤੌਲ ਬਾਹਰਲਾ ਲਿਆਉਂਦਾ ਨਾ ਛੋਟੇ ਵੀਰ, ਉਹ ਕੋਈ ਮੋਟਰਸਾਈਕਲ ਤੇ ਨਹੀਂ ਲੈ ਕੇ ਜਾਂਦਾ, ਉਹ ਫਿਰ ਇਹੋ ਜਿਹੀਆਂ ਗੱਡੀਆਂ ਤੇ ਹੀ ਲੈ ਕੇ ਜਾਂਦਾ। ਪੁਰਾਣਾ ਇਤਿਹਾਸ ਵੀ ਕੱਢ ਲਓ, ਫੀਮ ਜਿਹੜੀ ਆਈ ਆ ਮੱਧ ਪ੍ਰਦੇਸ਼ ਤੋਂ ਲਾਲ ਬੱਤੀ ਵਾਲੀਆਂ ਗੱਡੀਆਂ 'ਚ ਹੀ ਆਈ ਆ, ਠੀਕ ਹੈ। ਐਂਬੂਲੈਂਸਾਂ ਦੇ ਵਿੱਚ ਨਸ਼ਾ ਹੀ ਆਇਆ, ਜਾਂ ਹਰਿਆਣੇ ਤੋਂ ਸ਼ਰਾਬ ਆਉਂਦੀ ਹੈ, ਇਹ ਨਹੀਂ ਦੇਖਦਾ ਕੋਈ ਵੀ ਆ ਦਸ ਵਾਰੀ ਐਂਬੂਲੈਂਸ ਇੱਧਰ ਕਿੱਧਰ ਲੰਘ ਗਈ। ਐਂਬੂਲੈਂਸਾਂ ਵਾਲੇ ਵੀ ਲਾਲ ਬੱਤੀਆਂ ਐਵੇਂ ਨੀਲੀਆਂ ਬੱਤੀਆਂ ਠੋਕੀ ਫਿਰਦੇ ਆ, ਵਿੱਚ ਮਰੀਜ਼ ਹੁੰਦਾ ਨਹੀਂ ਹੁੰਦਾ ਉਹ ਵੀ ਹੂਟਰ ਦੱਬੀ ਜਾਂਦੇ ਨੇ, ਠੀਕ ਹੈ। ਇਹ ਵੀ ਇੱਕ ਬਹੁਤ ਵੱਡਾ ਜਾਂਚ ਦਾ ਵਿਸ਼ਾ ਹੈ ਪੰਜਾਬ ਦੇ ਵਿੱਚ। ਐਂਡ ਤੁਹਾਡੇ ਕੋਲੇ ਬਠਿੰਡੇ ਯਾਦ ਹੋਏਗਾ ਕਿ ਲੋਕਡਾਊਨ ਵੇਲੇ ਇੱਕ ਵਿਅਕਤੀ ਐਂਬੂਲੈਂਸ ਫੜੀ ਸੀ, ਉਹਦੇ ਲੱਤ ਤੇ ਪਲਸਤਰ ਲੱਗਿਆ ਸੀ ਤੇ ਦਿੱਲੀੋਂ ਚਿੱਟਾ ਲਿਆਇਆ ਸੀ। ਸੋ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਇਹੋ ਜਿਹੀਆਂ ਗੱਡੀਆਂ ਮਿਸਯੂਜ਼ ਕਿਵੇਂ ਨਹੀਂ ਹੋਣਗੀਆਂ? ਇਹਦੇ ਉੱਤੇ ਦਬਸ਼ ਹੋਣੀ ਚਾਹੀਦੀ ਹੈ ਪੁਲਿਸ ਦੀ, ਠੀਕ ਹੈ। ਇਹ ਨਹੀਂ ਹੈਗਾ ਛੋਟੇ ਮੁਲਾਜ਼ਮਾਂ ਨੂੰ ਡੀਜੀਪੀ ਸਾਹਿਬ, ਐਸਐਸਪੀ ਸਾਹਿਬ ਸਾਰੇ ਥਾਪੀਆਂ ਦੇਣ, ਮੁੰਡਿਓ ਗੱਡੀਆਂ ਰੋਕੋ। ਸਵਰਨ ਸਿੰਘ ਦਾ ਨੈਲ ਗਿਆ, ਤੁਹਾਨੂੰ ਮੈਂ ਇੱਕ ਚੀਜ਼ ਦੱਸਦਾ ਬੜੀ ਪੁਰਾਣੀ। ਮੈਂ ਦਿੱਲੀੋਂ ਆ ਰਿਹਾ ਸੀ, ਮੈਂ ਦਿੱਲੀ ਸੀ, ਅੰਬਾਲੇ ਮੈਨੂੰ ਮੁਲਾਜ਼ਮ ਨੇ ਰੋਕ ਲਿਆ, ਪ੍ਰੈਸ ਲਿਖਿਆ ਹੋਇਆ ਸੀ।
ਜੀ।
ਉਹ ਮੈਨੂੰ ਕਹਿੰਦਾ ਜੀ I card ਦਿਖਾਓ। ਮੈਂ ਕਿਹਾ ਜੀ ਆਹ ਲਓ। ਮੈਂ ਕਿਹਾ ਜੀ ਧੰਨਵਾਦ ਤੇਰਾ, ਤੂੰ ਚੈੱਕ ਕੀਤਾ। ਮੈਂ ਕਿਹਾ ਵੀ ਆਹ ਲੈ ਤੈਨੂੰ ਇਨਾਮ। ਕਹਿੰਦਾ ਸਰ ਨਹੀਂ। ਮੈਂ ਕਿਹਾ ਇਨਾਮ ਹੈ ਤੈਨੂੰ, ਮੈਂ ਹੌਸਲਾ ਅਫਜ਼ਾਈ ਕਰਦਾ ਤੇਰੀ ਵੀ ਤੂੰ ਬਹੁਤ ਸੋਹਣਾ ਕੰਮ ਕੀਤਾ, ਐਵੇਂ ਨਹੀਂ ਪ੍ਰੈਸ ਲਿਖਤਾ ਕੱਢਤਾ। ਮੈਂ ਤਾਂ ਵੈਸੇ ਗੱਡੀ ਤੇ ਹੁਣ ਕਿਤੇ ਪ੍ਰੈਸ ਲਿਖਿਆ ਹੀ ਨਹੀਂ ਤੇ ਕਿਉਂਕਿ ਕੰਮ ਹੀ ਇਹੋ ਜਿਹੇ ਹੁੰਦੇ, ਆਪਾਂ ਆਪਦੀ ਆਇਡੈਂਟੀਟੀ ਨਹੀਂ ਕਰਦੇ। ਪਰ ਹੈਰਾਨੀ ਦੀ ਗੱਲ ਹੈ ਕਿ ਜਿਸ ਢੰਗ ਨਾਲ ਉਹਨਾਂ ਦੇ ਹੌਸਲੇ ਬੁਲੰਦ ਵੀ ਮੇਰੀ ਗੱਡੀ ਰੋਕ ਲਈ, ਮੈਨੂੰ ਕਹਿੰਦੇ ਤਲਾਸ਼ੀ ਦੇ, ਪਾਸੇ ਲਾਓ ਬਾਈ ਠਾਂ ਵੀ ਯਾਰ ਇੰਨਾ ਤਾਂ ਦਬਕਾ ਅਸਲ ਪੁਲਿਸ ਨਹੀਂ ਮਾਰਦੀ।
ਮਤਲਬ ਆਮ ਲੋਕਾਂ ਨੂੰ ਡਰਨ ਦੀ ਲੋੜ ਹੈ ਨਾ ਇਹੋ ਜਿਹੇ ਲੋਕਾਂ ਤੋਂ, ਕਿਵੇਂ ਚੈੱਕ ਕਰਨਾ?
ਉਹ ਯਾਰ ਤੁਸੀਂ ਐਂ ਦੱਸੋ, ਆਮ ਪੁਲਿਸ ਤਾਂ ਵਿਚਾਰੇ ਨੂੰ ਮੈਨੂੰ ਨਹੀਂ ਪਤਾ ਲੱਗਿਆ ਵੀ ਨਕਲੀ ਪੁਲਿਸ ਆ ਇਹ, ਮੈਂ ਵੀ ਅਸਲੀ ਸਮਝ ਗਿਆ ਸੀ ਇੱਕ ਮਿੰਟ ਤਾਂ।
ਹਾਂ ਬਿਲਕੁਲ, ਇਹ ਤਾਂ ਆਮ ਲੋਕਾਂ ਨੂੰ ਵੀ ਲੁੱਟ ਸਕਦੇ, ਕੁਝ ਵੀ ਕਰ ਸਕਦੇ ਰਸਤੇ ਵਿੱਚ।
ਇਹ ਤਾਂ ਸਾਰਾ ਕੁਝ ਹੀ ਹੋ ਸਕਦਾ, ਇਹ ਤਾਂ ਲੁਟੇਰੇ ਵੀ ਹੋ ਸਕਦੇ, ਕੀ ਨਹੀਂ ਹੋ ਸਕਦੇ ਇਹ।
ਹਾਂ ਹੂੰ
ਤੇ ਜਿਹੜਾ ਬੰਦੇ ਇਹਨਾਂ ਨੂੰ ਪਾਇਲਟ ਕਰਦੇ ਆ, ਜਿਨ੍ਹਾਂ ਨੂੰ ਇਹ ਵੀ ਨਕਲੀ ਵੀਆਈਪੀ, ਨਕਲੀ ਪਾਇਲਟ, ਨਕਲੀ ਸਾਰਾ ਕੁਝ ਨਕਲ, ਨਕਲੀ ਪੁਲਿਸ, ਨਕਲ। ਹੁਣ ਹੋਰ ਸੁਣੋ, ਵਾਇਰਲੈਸ ਦੀਆਂ ਵਾਕੀਆਂ ਟਾਕੀਆਂ, ਇਹਦਾ ਲਾਇਸੈਂਸ ਹੈ, ਪੁਲਿਸ ਇਹਦੀ ਇਨਵੈਸਟੀਗੇਸ਼ਨ ਕਰੇ ਵੀ ਇਹਨਾਂ ਕੋਲੇ ਅੱਠ ਦਸ ਵਾਇਰਲੈਸ ਕਿੱਥੋਂ ਆਏ, ਕਿਵੇਂ ਆ ਗਏ।
ਹੂੰ ਬਿਲਕੁਲ।
ਸਵਾਲ ਦਾ ਜਵਾਬ ਹੈ, ਕਿੱਥੋਂ ਨੀਲੀ ਲਾਲ ਬੱਤੀ ਲੱਗੀ, ਕਿੱਥੋਂ ਹੂਟਰ ਲੱਗਿਆ।
ਇਹ ਬਹੁਤ ਵੱਡੇ ਸਵਾਲ ਦੇ ਨਿਸ਼ਾਨ ਆ। ਆਪਾਂ ਆਮ ਬੰਦਾ ਤਾਂ, ਹਰ ਕੋਈ ਬੰਦਾ ਜਿਹੜਾ ਹੈਗਾ ਨਾ, ਇਹਨਾਂ ਨੂੰ ਦੇਖ ਕੇ ਅਗਲਾ ਕਹਿੰਦਾ ਯਾਰ ਵੀ ਕਿੰਨੇ ਕਾ, ਦੇਖੋ ਸਿਆਣੇ ਬੰਦੇ, ਅਗਲਾ ਕਹਿੰਦਾ ਯਾਰ ਪੁਲਿਸ ਹੋ ਗਈ, ਪਾਸੇ ਹੋ ਜਾਓ।
ਬਿਲਕੁਲ
ਤੁਹਾਨੂੰ ਯਾਰ ਜਿਉਣਾ ਦੁੱਭਰ ਕਰ ਦਿੰਦੇ, ਚੰਡੀਗੜ੍ਹ ਤਾਂ ਪਹੁੰਚਣ ਨਹੀਂ ਦਿੰਦੇ ਤੁਹਾਨੂੰ। ਤੇ ਤੁਸੀਂ ਖੜੋ ਕਿਸੇ ਦਿਨ ਪੰਜ ਕੁ ਮਿੰਟ ਕਿਸੇ ਵੀ ਟੋਲ ਪਲਾਜ਼ੇ ਤੇ, ਤੁਹਾਨੂੰ ਸਾਰਾ ਚੰਡੀਗੜ੍ਹ ਆ ਭੁੱਚੋ ਵਾਲੇ ਤੇ ਹੀ ਖੜ ਜਾਓ।
ਜੀ। ਅੱਛਾ ਅੱਛਾ ਇਹ ਜਿਹੜੀ ਘਟਨਾ ਤੋਂ ਬਾਅਦ ਵੀਡੀਓ ਤੁਸੀਂ ਪਾਈ ਹੈ, ਕਾਫੀ ਲੋਕਾਂ ਨੇ ਦੇਖੀ ਹੈ ਨਾ, ਉਸ ਤੋਂ ਬਾਅਦ ਕੋਈ ਤੁਹਾਡੇ ਤੱਕ ਮੈਸੇਜ ਆਇਆ ਕਿਸੇ ਅਧਿਕਾਰੀ ਦਾ, ਕੋਈ ਕਾਰਵਾਈ ਦਾ ਕੁਝ ਪਤਾ ਲੱਗਿਆ?
ਜੀ ਨਹੀਂ ਨਹੀਂ, ਕੋਈ ਕੰਮ ਮੈਂ ਕਾਰਵਾਈ ਨਹੀਂ ਹੋਈ ਮੇਰੀ। ਮੈਂ ਇੱਕ ਈਮੇਲ ਕਰਤੀ ਹੈ ਡੀਜੀਪੀ ਸਾਹਿਬ ਨੂੰ ਵੀ ਇਹਦਾ ਕੋਗਨੀਜੈਂਸ ਲਓ, ਇਹਨੂੰ ਜੋ ਮੈਂ ਖਬਰ ਲਾਈ ਹੈ, ਠੀਕ ਹੈ, ਇਹ ਬਹੁਤ ਗਲਤ ਕੰਮ ਹੈ। ਠੀਕ ਹੈ, ਮੈਂ ਇੱਥੇ ਐਸਐਸਪੀ ਸਾਹਿਬ ਦੇ ਓਐਸਡੀ ਉਹਨਾਂ ਨੂੰ ਵੀ ਇੰਟੀਮੇਟ ਕਰਤਾ, ਉਹਨਾਂ ਨੂੰ ਮੈਂ ਮੈਸੇਜ ਪਾਤਾ ਵੀ you must take action, ਇਹਦੀ ਜਾਂਚ ਕਰਾਓ ਵੀ ਮੋਹਾਲੀ ਤੋਂ ਲੈ ਕੇ ਬਠਿੰਡੇ ਗੱਡੀ ਕਿੱਥੇ ਪਹੁੰਚ ਗਈ, ਇਹਨਾਂ ਨੇ ਅੱਗੇ ਕੀ ਲੈਣ ਜਾਣਾ ਸੀ, ਕੀ ਕਰਨ ਜਾਣਾ ਸੀ, ਤੇ ਫਿਰ ਮੈਕਡੋਨਲਡਸ ਦੇ ਉੱਤੇ ਇਹਨਾਂ ਨੇ ਕੱਪੜੇ ਸਿਵਲ 'ਚ ਕਿਉਂ ਬਦਲੇ।
ਹੂੰ ਬਿਲਕੁਲ,
ਇੱਕ ਸਵਾਲ ਖੜਾ ਕਰਦਾ। ਸ਼ੱਕ ਦਾ ਸ਼ੱਕ ਤਾਂ ਹੈਗਾ ਹੀ ਹੈ ਜੀ, ਨੋ ਡਾਊਟ।
ਸ਼ੱਕ ਤਾਂ ਹੈਗਾ।
ਗੱਡੀ ਵੀ ਮੈਂ ਕਢਾ ਲਈ, ਸਾਰਾ ਕੁਝ ਪਾਇਲਟ ਲਿਖਿਆ ਹੋਇਆ, ਹੂਟਰ ਲੱਗੇ ਆ, ਸਾਰਾ ਕੁਝ ਹੈਗਾ, ਮਗਰ ਤਾਂ ਕੋਈ ਰਹਿ ਨਹੀਂ ਗਿਆ। ਹੁਣ ਤਾਂ ਪੁਲਿਸ ਦੇ ਹੱਥ 'ਚ ਖੇਡ ਹੈ। ਉਹਨਾਂ ਨੇ ਜੇ ਤਾਂ ਵੱਡੇ ਬੰਦੇ ਹੋਏ ਤਾਂ ਛਾਪੜ ਦੇਣਗੇ, ਜੇ ਤੁਹਾਡੇ ਮੇਰੇ ਵਰਗਾ ਹੋਇਆ ਫਿਰ ਕਹਿਣਗੇ ਪਹਿਲੇ ਇਹ ਅਬ ਇਹ।
ਲੱਗਦਾ ਕੋਈ ਸ਼ੈ ਵੀ ਹੋਊਗੀ ਪਿੱਛੋਂ ਅਫ- ਅਫਸਰ ਕਿਸੇ ਦੀ?
ਇਹ ਕਿਵੇਂ ਤੁਸੀਂ ਦੱਸੋ, ਐਵੇਂ ਹੂਟਰ ਤੂੰ ਲਾ ਕੇ ਚੱਲ ਖਾਂ। ਨਹੀਂ ਆ ਤੁਸੀਂ ਉੱਥੋਂ ਆਏ ਹੋ ਜੈਤੋਂ ਤੋਂ, ਮਾਰੀ ਹੂਟਰ ਇੱਥੇ ਜਾ ਕੇ, ਮੈਨੂੰ ਦੱਸ ਸਹੀ, ਤੈਨੂੰ ਆਹ ਨਹੀਂ ਲੰਘਣ ਦਿੰਦੇ ਝੀਲਾਂ।
ਜੀ
ਮਿਲ ਗਿਆ ਜਵਾਬ?
ਹੂੰ ਬਿਲਕੁਲ ਬਿਲਕੁਲ।
ਠੀਕ ਹੈ, Thank you.
ਬਹੁਤ ਬਹੁਤ ਧੰਨਵਾਦ ਜੀ। ਜੀ।